ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਕਾਂਗਰਸੀ ਸਾਂਸਦ ਚਰਨਜੀਤ ਸਿੰਘ ਚੰਨੀ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਨੇ। ਵਿਵਾਦ ਇਸ ਕਰਕੇ ਕਿਉਂਕਿ ਗਿੱਦੜਬਾਹਾ ਦੇ ਵਿੱਚ ਕੱਲ ਉਹਨਾਂ ਨੇ ਇੱਕ ਜਲਸੇ ਦੇ ਦੌਰਾਨ ਵਿਵਾਦਤ ਟਿੱਪਣੀ ਕੀਤੀ, ਜਿਸ ਟਿੱਪਣੀ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕੀਤਾ ਗਿਆ ਤੇ ਨਾਲ ਕੱਲ ਤੱਕ ਜਵਾਬ ਮੰਗਿਆ ਗਿਆ। ਸਾਡੇ ਨਾਲ ਇੱਥੇ ਰਾਜ ਲਾਲੀ ਗਿੱਲ ਜੀ ਨੇ, ਚੇਅਰਪਰਸਨ ਨੇ ਵਿਮਨ ਕਮਿਸ਼ਨ ਦੇ। ਮੈਡਮ, ਜਿਹੜਾ ਇਹ ਨੋਟਿਸ ਜਾਰੀ ਕੀਤਾ ਗਿਆ, ਪਹਿਲਾਂ ਤਾਂ ਕਿਸੇ ਦੀ ਸ਼ਿਕਾਇਤ ਤੇ ਜਾਰੀ ਕੀਤਾ ਗਿਆ ਜਾਂ ਫਿਰ ਤੁਸੀਂ ਖੁਦ ਹੀ ਆਪਣੇ ਆਪ ਸੋ ਮੋਟੋ ਲਿਆ ਇਸ ਚੀਜ਼ ਦਾ?
ਪੂਰੇ ਪੰਜਾਬ 'ਚ ਇਹ ਜਿਹੜੀ ਵੀਡੀਓ ਇਹ ਵਾਇਰਲ ਹੋ ਰਹੀ ਹੈ। ਸ਼ਿਕਾਇਤ ਪੂਰੇ ਵਰਗ ਨੂੰ ਹੈ ਇਹਦੇ ਉੱਤੇ, ਠੀਕ ਹੈ ਨਾ? It's not that ਕਿ ਮੈਂ ਇਕੱਲੇ ਨੇ ਉਹਨੂੰ ਨੋਟਿਸ ਕੀਤਾ, ਪੂਰਾ ਪੰਜਾਬ ਇਹਦੇ ਉੱਤੇ ਜਿਹੜਾ ਹੈ ਉਹ ਲਾਹਨਤਾਂ ਪਾ ਰਿਹਾ ਇਹਨਾਂ ਨੂੰ। ਚੰਨੀ ਜੀ ਨੇ ਗਿੱਦੜਬਾਹਾ ਜਾ ਕੇ ਅੰਮ੍ਰਿਤਾ ਵੜਿੰਗ ਜੀ ਦੇ ਲਈ ਕੈਂਪੇਨਿੰਗ ਕੀਤੀ ਸੀਗੀ। ਉਥੇ ਕੈਂਪੇਨਿੰਗ ਦੇ ਦੌਰਾਨ ਉਹਨਾਂ ਨੇ ਜੋ ਐਗਜ਼ਾਮਪਲ ਦਿੱਤੀ ਹੈ ਜੱਟਾਂ ਦੇ ਉੱਤੇ, ਪੰਡਤਾਂ ਦੇ ਉੱਤੇ ਤੇ ਉਹਨਾਂ ਦੀ ਮਹਿਲਾਵਾਂ ਦੇ ਉੱਤੇ, ਠੀਕ ਹੈ? ਇਹ ਇਕੱਲਾ ਮਹਿਲਾਵਾਂ ਜੱਟਾਂ ਦੀ ਤੇ ਪੰਡਤਾਂ ਦੀ ਨਹੀਂ, ਪੂਰੇ ਪੰਜਾਬ ਦੀ ਮਹਿਲਾਵਾਂ ਦੇ ਉੱਤੇ ਇਹ ਬਹੁਤ ਹੀ ਸ਼ਰਮਨਾਕ ਟਿੱਪਣੀ ਦਿੱਤੀ ਹੈ ਉਹਨਾਂ ਨੇ, ਜਿਹੜੀ ਕਿ ਮੈਂ ਕੰਪੇਅਰ ਨਹੀਂ ਕਰੂੰਗੀ। ਵੀਡੀਓ ਤੁਸੀਂ ਵੀ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏ, ਤੁਸੀਂ ਦੇਖੀ ਹੈ।
ਵੀਡੀਓ ਦੇਖੀ ਹੈ, ਹਾਂ ਜੀ। ਚਲੋ, ਐਸੇ ਸ਼ਬਦ ਆਪਾਂ ਇਸਤੇਮਾਲ ਕਰਨਾ ਵੀ ਨਹੀਂ ਚਾਹੁੰਦੇ ਕਿਉਂਕਿ ਜਨਤਕ ਤੌਰ ਤੇ ਚੰਗਾ ਵੀ ਨਹੀਂ ਲੱਗਦਾ ਕਿਸੇ ਮਹਿਲਾ ਲਈ ਇਸ ਤਰੀਕੇ ਦੇ ਸ਼ਬਦ ਰਿਪੀਟ ਕੀਤੇ ਜਾਣ।
ਬਿਲਕੁਲ ਬਿਲਕੁਲ, ਲੇਕਿਨ ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਸੀਗੀ ਕਿ ਅੰਮ੍ਰਿਤਾ ਵੜਿੰਗ ਜੀ ਨਾਲ ਖੜੇ ਸੀਗੇ ਔਰ ਜਦੋਂ ਮਹਿਲਾਵਾਂ ਦੀ ਬੇਇੱਜ਼ਤੀ ਹੋ ਰਹੀ ਸੀ, ਉਹ ਬਿਲਕੁਲ ਚੁੱਪ ਸੀ ਉਹਦੇ ਉੱਤੇ।
ਜੀ। ਜੀ।
ਤੇ ਉਹਨਾਂ ਦੀ ਜਿਹੜੀ ਚੁੱਪੀ ਹੈ, ਕੀ ਦਰਸਾਉਂਦਾ? ਜਦੋਂ ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਵੋਟਾਂ ਮੰਗਣ ਜਾਂਦੇ ਹੋ, ਹੱਥ ਜੋੜਦੇ ਹੋ, ਮਹਿਲਾਵਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਹੋ ਔਰ ਇਹ ਵਾਅਦਾ ਕਰਦੇ ਹੋ ਕਿ ਮੈਂ ਮਹਿਲਾਵਾਂ ਦੀ ਸੇਫਟੀ ਲਈ, ਸਿਕਿਉਰਿਟੀ ਦੇ ਲਈ ਜਾਂ ਉਹਨਾਂ ਦੇ ਲਈ ਮੈਂ ਕੰਮ ਕਰੂੰਗੀ, ਲੇਕਿਨ ਜਦੋਂ ਮਹਿਲਾਵਾਂ ਦੀ ਬੇਇੱਜ਼ਤੀ ਹੋ ਰਹੀ ਹੈ, ਉਦੋਂ ਤੁਸੀਂ ਬਿਲਕੁਲ ਚੁੱਪ ਹੋ ਜਾਂਦੇ ਹੋ ਉੱਥੇ।
ਜੀ। ਜੀ।
ਉਹਨਾਂ ਨੂੰ ਚਾਹੀਦਾ ਸੀਗਾ ਚੰਨੀ ਸਾਹਿਬ ਨੂੰ ਰੋਕਣ ਦਾ ਉਸ ਟਾਈਮ ਦੇ ਉੱਤੇ ਕਿ ਇਹ ਗਲਤ ਜਿਹੜੀ ਗੱਲ ਹੈ, ਇਹ ਮਹਿਲਾਵਾਂ ਦੇ ਬਾਰੇ ਨਹੀਂ ਕਹਿਣੀ ਚਾਹੀਦੀ। ਔਰ ਚੰਨੀ ਸਾਹਿਬ ਤਾਂ ਹੱਦ ਹੀ ਟੱਪ ਗਏ ਜਦੋਂ ਉਹਨਾਂ ਨੇ ਜੱਟਾਂ ਤੇ ਤੇ ਪੰਡਤਾਂ ਦੇ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਮਾਜ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਜਿਹੜੀ ਹੈ ਇਹ ਅਸ਼ਾਂਤੀ ਪੈਦਾ ਕਰਨਾ ਚਾਹੁੰਦੇ ਹੋ ਇਹੋ ਜਿਹੀ ਗੱਲਾਂ ਕਰਕੇ, ਠੀਕ ਹੈ? ਔਰ ਜਿਹੜੀ ਚੰਨੀ ਸਾਹਿਬ ਦਾ ਤਾਂ ਕਿਰਦਾਰ ਜਿਹੜਾ ਹੈ, ਇਹ ਸ਼ੁਰੂ ਤੋਂ ਹੀ ਇਹੋ ਜਿਹਾ ਹੈ।
ਜੀ।
ਕਦੇ ਕਿਸੇ ਨੂੰ, ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਦੇਣਾ, ਪਬਲਿਕਲੀ ਕਿਸੇ ਦੇ ਮੂੰਹ ਨੂੰ ਹੱਥ ਲਾ ਦੇਣਾ ਤੇ ਫੇਰ ਕਹਿਣਾ ਮੇਰਾ ਮਤਲਬ ਇਹ ਨਹੀਂ ਸੀਗਾ, ਇਹ ਮੇਰਾ ਮਤਲਬ ਤਾਂ ਕੁਝ ਹੋਰ ਸੀਗਾ।
ਜੀ।
ਇਹ ਜਿਹੜੀ ਜਿਹੜੀ ਚੀਜ਼ ਹੈ, ਇਹ ਅੱਜ ਦੀ ਨਹੀਂ ਹੈ, ਇਹ ਬੜੀ ਪਹਿਲਾਂ ਤੋਂ ਹੀ ਚੰਨੀ ਸਾਹਿਬ ਦਾ ਚੱਲਦਾ ਆ ਰਿਹਾ ਇਹ ਗੱਲ ਹੈ। ਲੇਕਿਨ ਹੁਣ ਅਸੀਂ ਮਹਿਲਾ ਕਮਿਸ਼ਨ ਦੀ ਤਰਫ ਤੋਂ ਇੱਕ ਸ਼ੋਕਾਜ਼ ਨੋਟਿਸ ਕੀਤਾ ਉਹਨਾਂ ਨੂੰ, ਜਾਰੀ ਕੀਤਾ ਕਿ ਕੱਲ ਤੱਕ ਉਹ ਜ਼ਰੂਰ ਆ ਕੇ ਜਾਂ ਆਪਣਾ ਜਿਹੜੀ ਸਫਾਈ ਹੈ ਲਿਖ ਕੇ ਭੇਜਣ। ਅਗਰ ਉਹ ਇਹ ਨਹੀਂ ਕਰਦੇ ਤਾਂ ਅਸੀਂ ਡੀਜੀਪੀ ਸਾਹਿਬ ਨੂੰ ਵੀ ਲਿਖਾਂਗੇ ਕਿ ਜੇ ਪੰਜਾਬ ਦੇ ਅੰਦਰ ਕੋਈ ਅਸ਼ਾਂਤੀ ਹੁੰਦੀ ਹੈ ਜਾਂ ਕੋਈ ਵਰਗ ਇਹਨਾਂ ਦੇ ਖਿਲਾਫ ਉੱਠਦਾ ਹੈ ਜਾਂ ਕਿਤੇ ਕੋਈ ਵੀ ਜਿਹੜੀ ਇਨਸੀਡੈਂਟ ਹੁੰਦਾ ਹੈ, ਇਹਦੇ ਜਿਹੜੇ ਜ਼ਿੰਮੇਵਾਰ ਨੇ ਇਹ ਸਿਰਫ ਤੇ ਸਿਰਫ ਚੰਨੀ ਜੀ ਤੇ ਅੰਮ੍ਰਿਤਾ ਵੜਿੰਗ ਜੀ ਦੀ ਚੁੱਪੀ ਹੈ।
ਅੱਛਾ, ਇਹ ਉਹਨਾਂ ਵੱਲੋਂ ਜੋ ਜਾਤੀ ਨੂੰ ਲੈ ਕੇ ਕਿਸੇ ਨੂੰ ਜਾਂ ਕਮਿਊਨਿਟੀ ਨੂੰ ਲੈ ਕੇ ਵੀ ਜਿਸ ਤਰੀਕੇ ਦੇ ਸ਼ਬਦ ਇਸਤੇਮਾਲ ਕੀਤੇ ਗਏ, ਜਿਵੇਂ ਤੁਸੀਂ ਜ਼ਿਕਰ ਵੀ ਕਰ ਰਹੇ ਹੋ, ਤਾਂ ਮਾਡਲ ਕੋਡ ਆਫ ਕੰਡਕਟ ਦੀ ਵੀ ਇੱਕ ਤਰੀਕੇ ਦੇ ਨਾਲ ਇਹ ਅਵਹੇਲਨਾ ਹੈਗੀ ਹੈ ਕਿ ਜਾਤੀਗਤੀ।
ਮੈਂ ਉਹੀ ਕਿਹਾ ਨਾ ਕਿ ਜੇ ਬਿਲਕੁਲ, ਮੈਂ ਇਹੀ ਗੱਲ ਕਹੀ ਹੈ ਨਾ ਕਿ ਜੇ ਉਹ ਕੱਲ ਤੱਕ ਇਹਦਾ ਐਕਸਪਲੇਨੇਸ਼ਨ ਨਹੀਂ ਦਿੰਦੇ, ਫਿਰ ਅਸੀਂ ਲੀਗਲ ਐਡਵਾਈਸ ਲਵਾਂਗੇ ਕਿ ਕਿਹੜੀ ਕਿਹੜੀ ਧਾਰਾ ਲੱਗ ਸਕਦੇ ਨੇ ਕਿ ਇਹਨਾਂ ਦੇ ਉੱਤੇ FIR ਹੋ ਸਕਦੀ।
ਅੱਛਾ, ਅੰਮ੍ਰਿਤਾ ਵੜਿੰਗ ਕੈਂਡੀਡੇਟ ਨੇ, ਤੁਸੀਂ ਜਿਵੇਂ ਜ਼ਿਕਰ ਵੀ ਕਰ ਰਹੇ ਹੋ ਕਿ ਨਾਲ ਹੀ ਖੜੇ ਸੀਗੇ, ਕਿ ਉਹਨਾਂ ਨੂੰ ਵੀ ਕਿਸੇ ਤਰੀਕੇ ਦਾ ਕੋਈ ਨੋਟਿਸ ਜਾਰੀ ਕੀਤਾ ਜਾਂ ਕਿਉਂਕਿ ਉਹ ਕੋਲ ਖੜੇ ਸੀ, ਕੈਂਡੀਡੇਟ ਤਾਂ ਮੇਨ ਉਹੀ ਨੇ, ਉਹਨਾਂ ਲਈ ਪ੍ਰਚਾਰ ਕੀਤਾ, ਉਹਨਾਂ ਨੂੰ ਵੀ ਇਸ ਜਿਹੜਾ ਤੁਸੀਂ ਸ਼ੋਕ ਆਫ ਨੋਟਿਸ ਜਾਰੀ ਕੀਤਾ, ਇਹਦੇ ਵਿੱਚ ਕਿਤੇ ਇਨਵੋਲਵ ਕੀਤਾ ਗਿਆ ਜਾਂ ਉਹਨਾਂ
ਨਹੀਂ, ਦੇਖੋ, ਹਲੇ ਤੱਕ ਨਹੀਂ, ਮੈਂ ਉਹਨਾਂ ਦਾ ਕੋਈ ਕੁਝ ਨਹੀਂ ਕੀਤਾ ਕਿਉਂਕਿ ਉਹ ਚੁੱਪ ਖੜੇ ਸੀਗੇ। ਉਹਨਾਂ ਨੇ ਕੋਈ ਅਕਸ਼ਰ ਬੋਲਿਆ ਨਹੀਂ ਇਹਦੇ ਬਾਰੇ ਵੀ, ਠੀਕ ਹੈ? ਲੇਕਿਨ ਉਹਨਾਂ ਦੀ ਜਿਹੜੀ ਚੁੱਪੀ ਹੈ, ਉਹ ਤੇ ਮਹਿਲਾ ਸਮਾਜ ਦੇ ਬਿਲਕੁਲ ਖਿਲਾਫ ਜਾਂਦੀ ਹੈ ਨਾ।
ਮਹਿਲਾਵਾਂ ਨੂੰ ਡਿਫੈਂਡ ਕਰਨਾ ਚਾਹੀਦਾ ਸੀ।
ਡਿਫੈਂਡ ਕਿਉਂ ਨਹੀਂ ਕਰਨਾ ਚਾਹੀਦਾ ਸੀ? ਜਦੋਂ ਤੁਸੀਂ ਜਾ ਕੇ ਤੁਸੀਂ ਸਭ ਨੂੰ ਕਹਿੰਦੇ ਹੋ ਕਿ ਮੈਂ ਮਹਿਲਾਵਾਂ ਲਈ ਆਹ ਕਰਾਂਗੀ, ਆਹ ਕਰਾਂਗੀ, ਉਸ ਟਾਈਮ ਡਿਫੈਂਡ ਵੀ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ। ਇਸ ਟਾਈਮ ਦੇ ਉੱਤੇ ਚੁੱਪੀ ਨਹੀਂ ਧਾਰਨੀ ਚਾਹੀਦੀ ਸੀ। ਉਹਨਾਂ ਦੀ ਜਿਹੜੀ ਚੁੱਪੀ ਹੈ, ਇਹ ਕੀ ਦਰਸਾਉਂਦੀ ਹੈ? ਕਿ ਉਹ ਚੰਨੀ ਸਾਹਿਬ ਨੂੰ ਐਂਡੋਰਸ ਕਰਦੇ ਨੇ ਜਾਂ ਫਿਰ ਉਹ ਜਿਹੜੀ ਮਹਿਲਾ ਹੈਗੀਆਂ ਨੇ, ਉਹਨਾਂ ਦੇ ਉਹ ਖਿਲਾਫ ਨੇ। ਜਿਹੜੀ ਅੰਮ੍ਰਿਤਾ ਵੜਿੰਗ ਜੀ ਨੂੰ ਜ਼ਰੂਰ ਉਸ ਦੇ ਉੱਤੇ ਕੁਛ ਨਾ ਕੁਛ ਉਸੇ ਟਾਈਮ ਦੇ ਉੱਤੇ ਕਹਿਣਾ ਚਾਹੀਦਾ ਸੀਗਾ, ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀ।
ਅੱਛਾ, ਇਹ ਸਾਰੀਆਂ ਚੀਜ਼ਾਂ ਇੰਟਰਕਨੈਕਟ ਹੋ ਜਾਂਦੀਆਂ ਕਿਉਂਕਿ ਕੈਂਡੀਡੇਟ ਅੰਮ੍ਰਿਤਾ ਵੜਿੰਗ ਹੈਗੇ ਨੇ, ਚਰਨਜੀਤ ਸਿੰਘ ਚੰਨੀ ਪ੍ਰਚਾਰ ਕਰ ਰਹੇ ਸੀ ਤੇ ਅੰਮ੍ਰਿਤਾ ਵੜਿੰਗ ਦੇ ਜੋ ਪਤੀ ਹੈਗੇ ਨੇ, ਉਹ ਰਾਜਾ ਵੜਿੰਗ ਨੇ, ਜਿਹੜੇ ਕਿ ਕਾਂਗਰਸ ਪੀਪੀਸੀ ਦੇ ਪ੍ਰਧਾਨ ਹੈਗੇ ਨੇ। ਤਾਂ ਪਾਰਟੀ ਲੈਵਲ ਤੇ ਵੀ ਇਸ ਚੀਜ਼ ਨੂੰ ਲੈ ਕੇ ਕੋਈ ਜਵਾਬ ਤੁਸੀਂ ਮੰਗੋਗੇ ਆਉਣ ਵਾਲੇ ਸਮੇਂ 'ਚ ਜਾਂ ਮੰਗਿਆ ਹੈਗਾ ਕਿ ਪਾਰਟੀ ਕਲੀਅਰ ਕਰੇ ਇਸ ਚੀਜ਼ ਨੂੰ ਕਿ ਇਹ ਜਿਹੜੇ ਬਿਆਨ ਦਿੱਤੇ ਜਾ ਰਹੇ ਆਪਣੇ ਆ ਜਾਂ ਪਾਰਟੀ ਦੇ?
ਦੇਖੋ, ਇਹ ਇਹਨਾਂ ਦੀ ਪਾਰਟੀ ਇੰਟਰਨਲੀ ਜੋ ਉਹਨਾਂ ਦੇ ਐਕਸ਼ਨ ਹੋਣਗੇ, ਉਹ ਆਪਣੇ ਆਪ ਕਰਨਗੇ, ਠੀਕ ਹੈ? ਮੇਰਾ ਸਿੱਧਾ ਹੈਗਾ ਕਿ ਇੱਕ ਮਹਿਲਾ ਦੇ ਖਿਲਾਫ ਇਸ ਤਰੀਕੇ ਦਾ ਚੰਨੀ ਸਾਹਿਬ ਦਾ ਬਿਆਨ, ਉਹਦੇ ਉੱਤੇ ਅਸੀਂ ਜਵਾਬ ਲੈਣਾ ਜਾਂ ਫਿਰ ਅਗਰ ਚੰਨੀ ਸਾਹਿਬ ਨੇ ਜਿਸ ਤਰੀਕੇ ਨਾਲ ਜਾਤੀਵਾਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਉੱਤੇ ਉਹਨਾਂ ਦਾ ਜਵਾਬ ਲੈਣਾ।
ਅੱਛਾ, ਉਹਨਾਂ ਤੋਂ ਜਵਾਬ ਜਿਹੜਾ ਮੰਗਿਆ, ਉਹ ਹਾਜ਼ਰ ਹੋ ਕੇ ਇੱਥੇ ਦਫ਼ਤਰ ਹਾਜ਼ਰ ਹੋ ਕੇ ਜਵਾਬ ਮੰਗਿਆ ਗਿਆ ਜਾਂ ਤੁਸੀਂ ਮੇਲ ਤੇ ਵੀ ਉਹ ਜਵਾਬ ਦੇ ਸਕਦੇ ਆ ਕਿ?
ਨਹੀਂ, ਉਹਨਾਂ ਨੂੰ ਹਾਜ਼ਰ ਹੋਣ ਲਈ ਕਿਹਾ ਗਿਆ ਹੈ।
ਅੱਛਾ, ਇੱਥੇ ਪਹੁੰਚਣ ਲਈ ਕਿਹਾ।
ਬਿਲਕੁਲ ਕਿਹਾ ਗਿਆ ਹੈ।
ਠੀਕ ਹੈ ਜੀ, ਧੰਨਵਾਦ। ਤਾਂ ਇਹਨੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਜੀ, ਸਿੱਧੇ ਤੌਰ ਤੇ ਇਹਨਾਂ ਵੱਲੋਂ ਸਪਸ਼ਟ ਕੀਤਾ ਗਿਆ ਕਿ ਕੱਲ ਤੱਕ ਹਾਜ਼ਰ ਹੋਣ ਲਈ ਕਿਹਾ ਸਾਬਕਾ ਮੁੱਖ ਮੰਤਰੀ ਜਿਹੜੇ ਚਰਨਜੀਤ ਸਿੰਘ ਚੰਨੀ। ਹਾਲਾਂਕਿ ਇਹਨਾਂ ਦਾ ਵਿਵਾਦ ਕੋਈ ਪਹਿਲਾਂ ਨਹੀਂ ਹੈਗਾ, ਜਿਵੇਂ ਜ਼ਿਕਰ ਵੀ ਕੀਤਾ ਗਿਆ ਸੀ ਕਿ ਇਸ ਤੋਂ ਪਹਿਲਾਂ ਚਾਹੇ ਇਸ ਚੇਅਰ ਤੇ ਬੈਠੇ ਸੀ ਮਨੀਸ਼ਾ ਗੁਲਾਟੀ, ਜਿਹੜੇ ਚੇਅਰਪਰਸਨ ਸੀ ਸਾਬਕਾ, ਉਹਨਾਂ ਦੇ ਨਾਲ ਵੀ ਕਾਫੀ ਵਿਵਾਦ ਦੇਖਣ ਨੂੰ ਮਿਲੇ। ਉਸ ਤੋਂ ਬਾਅਦ ਬੀਬੀ ਜਗੀਰ ਕੌਰ ਜਿਹੜੇ ਹੈਗੇ, ਉਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਵਤੀਰਾ ਕੀਤਾ ਗਿਆ, ਉਹਦੇ ਤੇ ਵੀ ਵਿਵਾਦ ਹੋਏ। ਤਾਂ ਹੁਣ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਘਿਰ ਚੁੱਕੇ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਉਹ ਜਵਾਬ ਆ ਕੇ ਦਿੰਦੇ ਨੇ ਤੇ ਦਿੰਦੇ ਕੀ ਹੈਗਾ ਜਵਾਬ, ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਆ ਸਿੱਧੇ ਤੌਰ ਤੇ ਮਹਿਲਾ ਕਮਿਸ਼ਨ ਦੇ ਨੋਟਿਸ ਦੇ ਵਿੱਚ ਆ ਗਈ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.